ਮੋਹਾਲੀ ਇਲਾਕੇ ਵਿੱਚ ਕੁਝ ਸਮੇਂ ਪਹਿਲਾਂ ਚੋਰੀ, ਡਕੈਤੀ, ਸਨੈਚਿੰਗ ਤੇ ਹੋਰ ਕਈ ਵਾਰਦਾਤਾਂ ਹੋਈਆਂ ਸਨ, ਜਿਸ ਸੰਬੰਧੀ ਮਟੌਰ ਥਾਣੇ ਵਿੱਚ ਕਈ ਕੇਸ ਦਰਜ ਕੀਤੇ ਗਏ ਸਨ, ਜਿਨ੍ਹਾਂ ਨੂੰ ਹੱਲ ਕਰਦਿਆਂ SHO Gabbar Singh ਵੱਲੋਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਕੋਲ ਸਮਾਨ ਵੀ ਬਰਾਮਦ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ DSP ਮੋਹਿਤ ਅਗਰਵਾਲ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ, ਦੋਸ਼ੀਆਂ ਦਾ ਕਿੰਨੇ ਦਿਨ ਦਾ ਰਿਮਾਂਡ ਹੈ ਤੇ ਕੀ ਕੀ ਸਮਾਨ ਬਰਾਮਦ ਹੋਇਆ ਹੈ।
ਜਿਹੜਾ ਪਿੱਛੇ ਜਿਹੜੇ ਹੈਗੇ ਦਿਨਾਂ ਦੇ ਵਿੱਚ ਵੀ ਇੱਥੇ ਆਪਣੇ ਏਰੀਆ ਦੇ ਵਿੱਚ ਵੱਖ-ਵੱਖ ਜਿਸ ਤਰ੍ਹਾਂ ਚੋਰੀ ਤੇ ਸਨੈਚਿੰਗ ਦੀਆਂ ਕੁਝ ਕੇਸਿਸ ਸਾਹਮਣੇ ਆਏ ਸੀਗੇ, ਉਹਦੇ ਤਹਿਤ ਸਾਡੇ ਵੱਲੋਂ FIRs lodge ਕੀਤੀਆਂ ਗਈਆਂ ਸੀਗੀਆਂ। SSP Mohali ਆਪਣਾ SAS ਨਗਰ ਤੇ SP city ਸਾਹਿਬ ਵੱਲੋਂ ਜਿਹੜੀ ਸਾਨੂੰ ਡਾਇਰੈਕਸ਼ਨ ਸੀਗੀਆਂ, ਉਹਨਾਂ ਦੇ ਤਹਿਤ ਕਾਰਵਾਈ ਕਰਦੇ ਆ। ਮੈਂ ਮਟੌਰ ਥਾਣੇ ਦੀ SHO ਸਾਹਿਬ ਦੀ ਸੁਪਰਵਿਜ਼ਨ ਹੇਠ ਟੀਮਸ ਬਣਾਈਆਂ। ਇਹਨਾਂ ਨੂੰ ਅਸੀਂ ਜਿਹੜਾ ਹੈਗਾ ਚੋਰਾਂ ਨੂੰ ਟਰੈਪ ਤੇ ਟਰੇਸ ਕਰਨ ਦੇ ਲਈ ਅਸੀਂ ਆਪਣਾ ਜਿਹੜਾ ਹੈਗਾ ਡਿਪਲੋਏ ਕੀਤੀ ਫੋਰਸ, ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਸੀਂ ਚਾਰ ਕੇਸਿਸ ਜਿਹੜੇ ਹੈਗੇ ਨੇ ਇਹਦੇ ਸੋਲਵ ਕੀਤੇ ਨੇ ਤੇ ਇਹ ਚਾਰ ਕੇਸਿਸ ਜਿਹੜੇ ਹੈਗੇ ਨੇ ਜੀ, ਇਹ ਹੈਗੇ, ਇਹਦੇ ਵਿੱਚ ਪੰਜ ਦੋਸ਼ੀ ਅਰੈਸਟ ਕੀਤੇ ਨੇ ਚਾਰ ਕੇਸਿਸ ਦੇ ਵਿੱਚ, ਤੇ ਕੁੱਲ ਇਹਦੇ ਵਿੱਚ ਸਾਡੇ ਕੋਲੇ ਚਾਰ ਮੋਟਰਸਾਈਕਲ ਰਿਕਵਰ ਹੋਏ ਨੇ ਤੇ ਦੋ ਮੋਬਾਈਲ ਫੋਨ ਨੇ ਜੀ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਤਿੰਨ ਚਾਰ ਦੇ ਕਰੀਬ ਜਿਹੜੇ ਦੋ ਤਿੰਨ ਦੇ ਕਰੀਬ ਸਿਲੰਡਰ ਨੇ ਤੇ ਹੋਰ ਵੀ ਹਜੇ ਜਿਹੜੀ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਇਸ ਦੇ ਵਿੱਚ ਹੈਗੇ ਨੇ ਜਿਹੜਾ ਇੱਕ ਹੈਗੀ ਹੈ 24 ਨੰਬਰ FIR, ਇਹਦੇ ਵਿੱਚ ਮੋਬਾਈਲ ਸਨੈਚ ਹੋਇਆ ਸੀਗਾ, ਜਿਹਦੇ ਵਿੱਚ ਪਹਿਲਾਂ ਅਸੀਂ ਦੋਸ਼ੀ ਫੜ ਲਿਆ ਸੀਗਾ, ਮੋਬਾਈਲ ਵੀ ਰਿਕਵਰ ਹੋ ਗਿਆ ਸੀ। ਇੱਕ ਦੋਸ਼ੀ ਰਹਿੰਦਾ ਸੀਗਾ, ਉਹ ਦੀਪਕ ਸੀਗਾ, ਉਹ ਵੀ ਏਰੀਆ ਦੇ ਵਿੱਚ ਐਕਟਿਵ ਸੀ, ਉਹਨੂੰ ਅਸੀਂ ਰਾਉਂਡ ਅਪ ਕੀਤਾ ਜੀ। ਉਸ ਤੋਂ ਇਲਾਵਾ ਇਹਦੇ ਵਿੱਚ 131 ਨੰਬਰ FIR ਸੀਗੀ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਚੋਰੀ ਹੋਇਆ ਸੀਗਾ। ਉਹਦੇ ਵਿੱਚ ਦੋਸ਼ੀ ਅਜੀਤ ਹੈ, ਜੋ ਕਿ ਅੰਸਲ ਦਾ ਰਹਿਣ ਵਾਲਾ ਹੈ, API Ansal area ਦਾ, ਤੇ ਜਿਹੜਾ ਪਹਿਲਾਂ ਵੀ ਜਿਹਦੇ ਤੇ ਪੰਜ ਛੇ ਪਹਿਲਾਂ ਵੀ ਚੋਰੀ ਸਨੈਚਿੰਗ ਦੇ ਮੁਕੱਦਮੇ ਦਰਜ ਨੇ, ਅਸੀਂ ਉਹਨੂੰ ਜਿਹੜਾ ਹੈਗਾ ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ 143 ਨੰਬਰ ਮੁਕੱਦਮਾ ਹੈ, 143, ਮਟੌਰ ਪੁਲਿਸ ਸਟੇਸ਼ਨ ਦੀ ਸਾਰੇ ਮੁਕੱਦਮੇ ਨੇ। ਉਹਦੇ ਵਿੱਚ ਜਿਹੜਾ ਹੈਗਾ ਦੋ ਮੁੰਡੇ ਨੇ, ਇੱਕ ਪੰਕਜ ਹੈ ਤੇ ਇੱਕ ਗੌਰਵ ਹੈ, ਦੋਨੋਂ ਬੜਮਾਜਰਾ ਸਾਈਡ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਨਾਂ ਤੋਂ ਜਿਹੜੇ ਹੈਗੇ ਨੇ ਅਸੀਂ ਕੁੱਲ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਇੱਕ 144 ਨੰਬਰ ਮੁਕੱਦਮਾ ਦਰਜ ਕੀਤਾ ਸੀਗਾ। ਇਹਦੇ ਵਿੱਚ ਜਿਹੜਾ ਸੀਗਾ ਮੋਬਾਈਲ ਸਨੈਚ ਦੇ ਕੇਸਿਸ ਸਾਹਮਣੇ ਆਏ ਸੀਗੇ ਤੇ ਉਹਦੇ ਵਿੱਚ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਵੀ ਅਸੀਂ ਰਿਕਵਰ ਕਰਦੇ ਹੋਏ ਬੰਟੀ ਨਾਮ ਦੇ ਦੋਸ਼ੀ ਨੂੰ, ਜੋ ਕਿ ਮਦਨਪੁਰ ਦਾ ਹੈਗਾ, ਉਹਨੂੰ ਅਸੀਂ ਜਿਹੜਾ ਹੈਗਾ ਰਿਕਵਰ ਕੀਤਾ।